ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਜਾਂਦਾ। ਤੇ ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਵਿਖਾਉਣ ਲੱਗੇ ਆ। ਇੱਕ ਬਿਲਕੁਲ ਝੋਟੀ ਸੂਈ ਸਵਾਈ ਤਾਜੀ ਤੇ ਇੱਕ ਸੱਜਣੋ ਤੋਕੜ ਮੈਂਹ ਵਿਖਾਵਾਂਗੇ ਤੁਹਾਨੂੰ। ਇਹ ਵੀ ਝੋਟੀ ਵਾਂਗ ਆ, ਥੋੜੀ ਸੰਭਾਈ ਘੱਟ ਹੋਈ ਆ। ਤੇ ਲਵ ਕੋਲੇ ਆ ਗਈ ਦੋ ਜਾਨਵਰ ਮੁੱਦਕੀ ਨਗਰ 'ਚ, ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਈਏ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ, ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆ ਘੋਨੀ ਝੋਟੀ ਨੋਟ ਕਰ ਲਿਓ ਵੀ ਆਪਣੇ ਪਿੰਡ ਹੀ ਮਾਲੀ ਆ ਪਵਨ ਗੁਰਭੇਜ ਵੀਰ ਕੋਲੇ, ਉਹਦੀ ਆਪ ਤੇ ਸੱਜਣੋ ਸਮੁੰਦਰ ਦੀ ਮਗਰ ਕੱਟੀ ਆ। ਬਾਕੀ ਮਾਲਕਾਂ ਤੋਂ ਡਿਟੇਲ ਲੈਨੇ ਆ, ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਸੂਈ। ਜੁੜਿਓ ਐਂਡ ਤੱਕ। ਲਵ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਾਹ, ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸੀਏ।
ਨਾਂ ਲਵੀ ਆ ਮੇਰਾ ਜੀ, ਤੇ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ, ਤੇ ਨੇੜੇ ਕੈਸਟਲ ਰਿਸੋਰਟ ਪੈਲਸ ਦੇ ਮਗਰਲੇ ਬੰਨੇ ਆਪਣਾ ਘਰ ਆ।
ਵੱਡੇ ਹਾਈਵੇ ਦੇ ਉੱਤੇ ਹੀ, ਹਨਾ?
ਵੱਡੇ ਹਾਈਵੇ ਤੇ ਹੀ ਆ ਜੀ। ਹਾਂਜੀ ਹਾਂਜੀ, ਬਾਹਰ ਬਾਹਰ ਹੀ।
ਮੁੱਦਕੀ ਤੋਂ ਬਾਹਰ-ਬਾਹਰ, ਜਿਹੜਾ ਤਲਵੰਡੀ ਨੂੰ ਰੋਡ ਲੰਘ ਗਿਆ।
ਹਾਂ, ਤਲਵੰਡੀ ਰੋਡ ਤੇ।
ਠੀਕ ਆ।
ਤੇ 7681932010।
ਬਾਕੀ ਨੰਬਰ 76819 ਤੇ 32010, ਇਹ ਤੇ ਕਰ ਲੈ ਸੰਪਰਕ।
ਹਾਂਜੀ ਹਾਂਜੀ ਹਾਂਜੀ
ਤੇ ਆ ਜਿਹੜੀ ਆਪਣੇ ਕੋਲੇ ਝੋਟੀ ਘੋਨੀ ਆ ਗਈ ਆ, ਇਹਦਾ ਕੀ ਹਿਸਾਬ ਕਿਤਾਬ ਆ?
ਹਾਂਜੀ। ਇਹ ਪਹਿਲਾ ਸੂਆ ਸੂਈ ਆ ਜੀ, ਤੇ ਮੂੰਹੋਂ ਚਾਰ ਦੰਦ ਹੀ ਆ।
ਓਕੇ, ਪਲੂਣ ਸੂਈ ਆ, ਮੂੰਹੋਂ ਚਾਰ ਦੰਦ ਆ,
ਹਾਂਜੀ, ਆਪ ਇਹ ਪਵਨ ਸਾਹ ਦੀ ਆ, ਜਿਹੜਾ ਆਪਣੇ ਮੁੱਦਕੀ ਭੇਜੀ ਆ।
ਜਿਹੜਾ ਆਪਣੇ ਗੁਰਭੇਜ ਕੋਲੇ ਸੀਗਾ, ਹਨਾ?
ਹਾਂਜੀ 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 ਹਾਂਜੀ। ਤੇ ਮਗਰ ਉਹ ਸਮੁੰਦਰ ਸਾਹ ਦੀ ਆ ਜੀ।
ਤੇ ਮਗਰ ਆ ਗਈ ਕੱਟੀ ਸਮੁੰਦਰ ਦੀ। ਅਗਲਾ ਪ੍ਰੋਪਰ ਰਿਕਾਰਡ ਸਮੇਤ ਪੁੱਛ ਸਕਦਾ ਮਾਲਕਾਂ ਤੋਂ ਜਿਨ੍ਹਾਂ ਤੋਂ ਲਈ ਆ, ਹਨਾ?
ਤੇ ਉਹ ਸਾਰਾ ਕੁਝ ਹੈਗਾ ਜੀ, ਭਲਾ ਪੁੱਛ ਵੀ ਲੈ ਮਾਲਕਾਂ ਤੋਂ ਉਹਨਾਂ ਤੋਂ ਹੀ। ਹਾਂਜੀ ਹਾਂਜੀ, ਪੂਰੀ ਕਰੇ ਜੀ ਪੂਰੀ।
ਤਸੱਲੀ ਕਰ ਲੈ। ਤੇ ਦੁੱਧ ਹੁਣ ਇਹਦੇ ਕੋਲੋਂ ਕਿੰਨਾ ਚਵਾਵਾਂਗੇ?
ਹੁਣ ਇੱਧਰ 12 ਲੀਟਰ ਦੁੱਧ ਹੈਗਾ ਖੁੱਲਾ ਜੀ।
12 ਲੀਟਰ ਦੁੱਧ, ਪਹਿਲਣ ਕੱਟੀ ਆ।
ਹਾਂ, ਖੁੱਲਾ ਹੈਗਾ ਜੀ।
ਸੂਆ ਕਿੰਨੇ ਟਾਈਮ ਦਾ?
ਸੂਆ ਸਹੀ ਜਿਹੜਾ 25-26 ਦਿਨ ਹੋ ਗਏ ਸੂਈ ਨੂੰ।
ਠੀਕ ਆ, ਵੀ ਦੁੱਧ ਦੁੱਧ ਚੰਗਾ ਛੱਡਿਆ ਕੱਟੀ ਨੂੰ।
ਅਗਲਾ ਇਹ ਨਾ ਸਮਝੇ 2 ਮਹੀਨੇ ਪੂਰੀ ਕੱਟੀ ਦੁੱਧ ਤੇ ਪਲੀ ਆ, ਅਜੇ ਤੱਕ ਪੱਠੇ ਨਹੀਂ ਖਾਣ ਲੱਗੀ, ਦੁੱਧ ਵਾਲੀ ਫੋਸ ਕਰਦੀ ਹੈ ਕੱਟੀ।
ਠੀਕ ਆ, ਓਕੇ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਪਹਿਲਾ ਸੂਆ ਝੋਟੀ ਸੂਈ ਆ, 12 ਲੀਟਰ ਦੁੱਧ ਆ।
ਸੀਲ ਸੂਲ ਬਹੁਤ ਆ, ਐ ਨਹੀਂ ਕੋਈ ਚੱਕਰ ਹੈਗਾ। ਆਵੇ ਨਾ
ਬੱਚਾ ਮੂੰਹ ਮਾਰੀ ਜਾਂਦਾ ਸੀ ਜਿਵੇਂ, ਹਾਂ ਵੀ ਐ ਨਹੀਂ ਹੈਗਾ, ਹਨਾ?
ਮੈਂ ਜਿਵੇਂ ਮਰਜ਼ੀ ਮਾਰੀ ਜਾ ਧਾਰਾਂ, ਜਿੰਨੀ ਮਰਜ਼ੀ।
ਠੀਕ ਆ, ਓਕੇ।
ਚੋਣ ਬਹੁਤ ਸੋਹਣਾ ਲੱਗਾ ਜੀ ਇਹਦਾ, ਜਮਾ ਰੂ ਵਰਗੀ।
ਪੋਲੀ, ਓਕੇ,
ਨਾਲ ਤੜਕੇ 6 ਵਜੇ ਚਵਾਈ ਆ, ਕੋਈ ਟਾਈਮ ਨਹੀਂ ਲੱਗਾ ਉਹ ਮਾਈ ਨੂੰ।
ਠੀਕ ਆ।
ਦੋ ਟਾਈਮ ਤਿੰਨ ਟਾਈਮ ਚੋ ਕੇ ਲੈ,
ਤੇ ਮਗਰ ਕੱਟੀ ਆਪ ਵੀ ਕੱਟੀ,
ਮਗਰ ਵੀ ਕੱਟੀ ਨਹੀਂ, ਆਪ ਵੀ ਕੱਟੀ।
ਕਿਆ ਬਾਤ ਆ। ਲੈ ਤੋਰ ਕਰਾ ਚੈੱਕ ਸੱਜਣੋ, ਫਿਰ ਤੁਹਾਨੂੰ ਕੱਟੀ ਦੇ ਵੀ ਝਾਤ ਮਰਾਉਣੇ ਆ। ਆਹ ਦੇਖੋ, ਪਹਿਲਾਂ ਆਪਾਂ ਝੋਟੀ ਤੋਰ ਕੇ ਤੁਹਾਨੂੰ ਵਿਖਾ ਦਈਏ। ਪਹਿਲਣ ਕੱਟੀ ਆ ਸੱਜਣੋ, 12 ਲੀਟਰ ਦੁੱਧ ਆ, 25-26 ਦਿਨਾਂ ਦਾ ਸੂਆ। ਵੇਖਿਓ ਤੋਰਾ ਤਾਰਾ, ਆਉਂਦੇ ਸੂਏ ਨੂੰ ਬਹੁਤ ਚੰਗੀ ਮੈਂਹ ਸੱਜਣੋ। ਮੰਨ ਲਓ ਨੀਲੀ ਰਾਵੀ ਦੀ ਟੌਪ ਦੀ ਮੈਂਹ ਤੁਹਾਡੇ ਘਰੇ ਬਣੂਗੀ, ਕਿਉਂਕਿ ਹਜੇ ਪਲੂਣ ਛੋਟੀ ਉਮਰ ਚ ਸੂਈ ਵੀ ਦੁੱਧ ਵੀ ਚੰਗਾ ਤੇ ਬੱਚੇ ਵੀ ਚੰਗੇ ਲਾਉਂਦੀ ਆ। ਕੱਟੀ ਵੇਖੋ ਕਿੰਨੀ ਸ਼ਾਨਦਾਰ ਲਾਈ ਇਹਨੇ, ਤੇ ਆਪ ਵੀ ਪੂਰੀ ਸ਼ੌਕੀਨ ਝੋਟੀ ਆ। ਥਣ ਵਿਰਲ ਵੰਡ ਜਿਵੇਂ ਕਹਿ ਦਿੰਦੇ ਆ ਨਾ, ਪੂਰੀ ਚੰਗੀ ਆ ਸੱਜਣੋ। ਬੜੀਆਂ ਵਿਰਲਾਂ ਤੇ ਥਣ ਲੱਗੇ ਹੋਏ ਆ ਕਰਮਾਂ ਵਾਲੀ ਨੂੰ। ਆਹ ਦੇਖੋ ਜਿਹੜੀ ਕੱਟੀ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਕਿੱਡੀ ਪਿਆਰੀ ਨੂੰ ਜਨਮ ਦਿੱਤਾ, ਬੜੇ ਖੁੱਲੇ ਹੱਡਾਂ ਪੈਰਾਂ ਦੀ ਕੱਟੀ ਤੇ ਮਾਲਕਾਂ ਨੇ ਚੰਗਾ ਦੁੱਧ ਛੱਡਿਆ।
ਅੱਧਾ ਦੁੱਧ ਚੁੰਘਦੀ ਹਲੇ ਵੀ ਦੋ ਥਾਰਾਂ ਅਗਲਾ ਪਿਛਲਾ ਦੋਵੇਂ ਚੁੰਘਾਈ ਦੇ
ਹਜੇ ਵੀ ਅੱਧਾ ਦੁੱਧ ਚੁੰਗਦੀ ਆ। ਤੇ ਵੇਖੋ ਸਫਾਈਆਂ ਸਫੂਈਆਂ ਪਹਿਲਣ ਕੱਟੀ ਨੂੰ, ਕਹਿਣ ਵਾਲੀ ਗੱਲ ਨਹੀਂ ਗੀ ਸੱਜਣੋ, ਕੋਈ ਵੇਖਣ ਵਾਲੀ ਚੀਜ਼ ਆ, ਬਹੁਤ ਹੀ ਚੰਗੀ।
6 ਤੋਂ 6 ਚਵਾਈ ਜਾਂਦੀ, ਤੜਕੇ 6 ਵਜੇ ਚਵਾਈ ਕੀਤੀ ਹੈ ਜੀ।
ਵੇਖੋ ਇੱਕ ਥਣ ਗੁਲਾਬੀ, ਕੱਟੀ ਚੁੰਗੀ ਜਾਂਦੀ, ਕੋਲੇ ਹੀ ਬੱਧੀ ਹੋਈ ਇਹਨਾਂ ਦੀ ਵੀ। ਤੇ ਰੇਟ ਇਹਦਾ ਸ਼ਾਹ ਜੀ?
ਕੱਟੀ ਪੱਠੇ ਨਹੀਂ ਖਾਂਦੀ ਅਜੇ, ਦੁੱਧ ਹੀ ਚੁੰਘਦੀ ਆ।
ਠੀਕ ਆ,
ਮੁੱਲ ਇਹਦਾ ਭਲਾ 1.60 ਕਰਾ ਲਓ, 1.5 ਕਰਾ ਲਓ ਜੀ, 1.45 ਦੇ ਦਾਂਗੇ ਆਪਾਂ ਜੀ।
ਠੀਕ ਆ। 1,45,000 ਦੀ ਦੇ ਦਾਂਗੇ, ਬਾਕੀ ਆਏ ਭੈਣ ਭਰਾ ਦਾ ਮਾਨ ਤਾਨ 1.45 ਚੋਂ ਕਰ ਦਿਆਂਗੇ।
ਹਾਂਜੀ ਹਾਂਜੀ, ਕਰ ਦਾਂਗੇ। ਹਾਂਜੀ ਹਾਂਜੀ, ਕਰ ਦਾਂਗੇ।
ਤੇ ਆ ਇਹਦਾ ਕੀ ਹਿਸਾਬ ਆ?
ਇਹਨੂੰ ਬਣੀ ਬਣੀ ਨੂੰ ਹੋ ਗਿਆ ਇਹਨੂੰ ਇੱਕ ਮਹੀਨਾ ਤੇ
ਇਹ ਪਹਿਲੇ ਸੂਈ ਸੂਈ ਹੈ ਵੀ, ਤੇ ਮਹੀਨੇ ਤੋਂ ਉੱਪਰ ਇਹਨੂੰ ਬਣੀ ਨੂੰ ਵੀ ਹੋ ਚੱਲਿਆ।
ਠੀਕ ਆ, ਓਕੇ,
ਸੀਲ ਸੂਲ ਬੜੀ ਆਈ, ਬਹਿ ਜਾਓ ਭਲਾ ਹੀ ਚਲੋ, ਇਹਨੂੰ ਕੋਈ ਚੱਕਰ ਚੁੱਕਰ ਨਹੀਂ ਕਰਨਾ।
ਠੀਕ ਆ,
ਐਂ ਹੀ ਬੈਠਣਾ ਨੇ ਭਾੜੇ ਤੇ ਭਾੜਾ ਪਾ ਕੇ ਨਾ ਜਿਵੇਂ ਮਰਜ਼ੀ ਕੋਈ ਚਲੋ।
ਓਕੇ, ਠੀਕ ਆ। ਹਾਂ ਵੀ ਐ ਨਹੀਂ ਵੀ ਟੱਪੂਗੀ,
ਨਾ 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 ਨਾ, ਜਮਾ ਨਹੀਂ, ਤੁਹਾਨੂੰ ਵੀਡੀਓ ਕਰ ਕਰ ਵੀਡੀਓ ਬੰਦ ਕਰਕੇ ਵੀ ਕਰੀ ਜਾਂਦੀ ਆ।
ਨਾ ਥਾਪੀ ਮਾਰ ਕੇ ਬੈਠ।
ਵੀ ਡਰਦੀ ਆ ਤੇ ਇਦਾਂ ਹੀ ਬਹਿ ਜਾਣਾ।
ਹਾਂਜੀ ਹਾਂਜੀ, ਐਂ ਪਹਿਲੇ ਹਾਂ ਪੂਰੀ ਬਣੀ ਆ, ਸਾਂਭੀ ਨਹੀਂ
ਸੂਆ ਪਹਿਲਾ, ਕਿੱਡੀ ਜਵਾਨ ਆ ਹਨਾ, ਕੱਦ ਕੁੱਦ ਬੜਾ ਯਾਰ।
ਉਂਝ ਬਣ
ਕਿਸੇ ਨੇ ਵਿਚਾਰੀ।
ਹੁਣ ਦੁੱਧ ਕਿੰਨਾ?
21 ਹੈ।
ਮਿਲਕ ਮੈਨ ਵੇ ਕਿੱਡੀ ਸਟਰੋਂਗ ਆਉਂਦੀ ਓਏ।
ਮੈਂ ਸਾਰੀ ਚੰਗੀ ਹੈ ਨਾ, ਥੋੜਾ ਜਿਹਾ ਜ਼ਖਮ ਜਿਹਾ ਕਰਕੇ ਨਾ
ਹਾਂ
ਉਹ ਬੱਚਾ ਤਾਜ਼ਾ ਹੀ ਮਰਿਆ ਜਾਂਦਾ, ਥੋੜੇ ਦਿਨ ਹੀ ਹੋਏ ਆ ਜੀ, ਉਹ ਵੱਢਿਆ ਸੀ ਥਣ ਜਿਹੜਾ।
ਤਾਂ ਕਰਕੇ।
ਤੇ ਬਾਬਾ ਦੁੱਧ ਹੁਣ ਲਵੀ ਇਹਦੇ ਕੋਲੇ ਕਿੰਨਾ ਜਿਹੜਾ ਭਾਂਡੇ ਚ ਆ ਜੀ?
ਉਹਦੇ ਸਾਲੇ 6 ਤੋਂ ਬਾਹਰ ਆਈ, 7 ਤੋਂ ਥੋੜਾ ਘੱਟ ਹੋਊਗਾ।
ਠੀਕ ਠੀਕ ਆ, 6 ਕਿਲੋ ਪੱਕਾ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ।
ਹਾਂਜੀ, 6 ਕਿਲੋ ਖੁੱਲਾ ਦੁੱਧ ਆਈ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ ਇਹਨੂੰ।
ਠੀਕ ਆ, ਮਿਲੂਗੀ ਪਹਾੜੇ ਤੇ
ਭਾੜੇ ਤੇ ਕੋਈ ਟੀਕਾ ਨਹੀਂ, ਕੁਛ ਨਹੀਂ, ਲੱਤ ਭਾੜਾ ਵੀ ਨਹੀਂ ਲੈਣਾ, ਐ ਥਾਪੀ ਦੀ ਮਿਲਣਾ ਦੋਵੇਂ ਟਾਈਮ।
ਓਏ। ਕਿਆ ਬਾਤ ਆ, ਬਰੀਕ ਚਮੜੀ ਦੀ, ਕੋਈ ਚੰਗੀ ਸਾਂਭ ਲੇ ਹਨਾ।
ਕੱਦ ਵੇਲੋ ਸਾਰੀਆਂ ਨਾਲ ਉੱਚੀ ਆ।
ਮਲਾਪਾ ਮਲਾਪਾ ਨਹੀਂ, ਗੋਲੀ ਦੇਣ ਵਾਲੀ ਆ ਵਿਚਾਰੀ ਨੂੰ।
ਹੁਣ ਤਾਂ ਮਾੜੀ ਜੂਨ ਸੁਧਰ ਗਈ ਵਿਚਾਰੀ ਦੀ, ਐਵੇਂ ਕਰੀਏ ਬਾਹਲੀ ਸੀਗੀ।
ਅੱਛਾ, ਪਹਿਲਾਂ ਬਾਹਲੀ ਡਾਊਨ ਸੀ। ਚੱਲ ਤੋਰ ਕਰਾ ਚੈੱਕ ਦੀ ਮਾੜੀ ਜੀ। ਬਾਕੀ ਥਣ ਥੁਣ ਸੱਜਣੋ ਚੰਗਾ ਲੱਗਾ ਝੋਟੀ ਨੂੰ। ਹਾਂ ਵੇਖੋ 6 ਲੀਟਰ ਦੁੱਧ ਮੰਨ ਕੇ ਵੀਰ ਕਹਿੰਦਾ ਵੀ ਪੱਕਾ ਸੌਦਾ ਕਰ ਲਿਓ। ਤੇ ਬਾਕੀ ਕੱਦ ਕੁੱਦ ਚੰਗਾ ਵੇਖੋ। ਬਾਕੀ ਉਹ ਕਾਲੀ ਆ ਲਵੀ, ਜੇ ਚੰਗੀ ਸਾਂਭੇ ਕੋਈ ਨਾ, ਆਉਂਦੇ ਸੂਏ ਨੂੰ ਮੈਂਹ ਬਹੁਤ ਚੰਗੀ ਬਣ ਜੂਗੀ।
ਪੂਰੀ ਚੰਗੀ ਉੱਥੇ ਚੱਲ ਇਹ ਪੜੇ ਜਾਣਾ।
ਇੱਕ ਮਿੰਟ ਜੀ ਮਾੜਾ ਜਿਹਾ।
ਤੇ ਇਹ ਕਿੰਨੇ ਦੀ ਦੇ ਦੇਣੀ ਆਪਾਂ?
ਇਹ 52,000 ਦੀ ਦੇ ਦਾਂਗੇ, ਮੁੱਲ ਭਲਾ 55 ਕਰਾ ਲਓ ਇਹਦਾ।
ਮੁੱਲ ਭਾਵੇਂ 55 ਕਰਾ ਲਓ ਤੇ 52,000 ਦੀ ਦੇ ਦਿਆਂਗੇ।
ਹਾਂਜੀ।
ਓਕੇ ਰਿਪੋਰਟ ਹਨਾ।
ਇਹਨਾਂ ਦਾ ਫਿਰ ਤੁਹਾਨੂੰ ਪਤਾ ਨਹੀਂ ਕੀ ਆਉਂਦਾ ਜੀ।
ਆ ਸਹੀ ਗੱਲ, ਸਹੀ ਗੱਲ ਆ। ਦੁੱਧ ਵੀ 6 ਲੀਟਰ ਆ।
6 ਕਿਲੋ ਦੁੱਧ ਖੁੱਲਾ ਹੈਗਾ।
ਕੱਦ ਬਹੁਤ ਆ ਝੋਟੀ ਦਾ, ਦੇਖ ਕਿੱਥੇ ਪਈ ਆ। ਸਫਾਈਆਂ ਚੰਗੀਆਂ ਹਨਾ।
ਲੈ ਵੇਖੋ।
ਵਾਕਿਆ ਹੀ ਨਹੀਂ, ਚੰਗੀ ਸਾਂਭੀ ਹੋਵੇ ਝੋਟੀ ਕਿਤੇ ਓੜਾ ਬੰਨਾ ਹੀ ਨਹੀਂ ਰਹਿਣਾ ਯਾਰ ਜਦੋਂ ਤਿਆਰ ਹੋ ਗਈ ਕਰਮਾਂ ਵਾਲੀ।
ਕੱਦ ਬੜਾ ਭੈੜੀ ਆ, ਉਹ ਕੱਢੀ ਜਾਵੇ ਲੋਕ।
ਹਾਂ, ਕੱਦ ਬਹੁਤ ਵੱਡਾ ਵਾ, ਡਰਦੀ ਆ।
ਸਾਰੀਆਂ ਨਾਲ ਉੱਚੀ ਆ।
ਇਹਨੂੰ ਮਲਾਪ ਹੋਣਗੇ ਜਿਆਦੀਆਂ ਆਉਂਦੀਆਂ।
ਡਰੀ ਜਾਂਦੀ ਥੋੜਾ ਜਿਹਾ।
ਹਾਂ ਸੱਜਣੋ, ਇਹ ਦੋ ਜਾਨਵਰ ਇਸ ਘਰੇ ਵਿਕਰੀ ਵਾਲੇ ਆ ਜਿਨ੍ਹਾਂ ਦੀ ਆਪਾਂ ਤੁਹਾਨੂੰ ਡਿਟੇਲ ਲੈਤੀ ਆ, ਲੇਖਾ ਜੋਖਾ ਸਾਰਾ ਪੁੱਛਤਾ ਤੇ ਆ ਕੇ ਵੇਖ ਕੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।